ਗੁਰਦਾਸਪੁਰ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹੈੱਡ ਗ੍ਰੰਥੀ ਦੀ ਦਰਦਨਾਕ ਮੌਤ ਹੋ ਗਈ ਹੈ। ਮੌਤ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ, ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਭਖ ਜਾਂਦਾ ਹੈ। ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਜਿਹੜੀ ਪੁਲਿਸ ਹੈ, ਉਸਨੇ ਮਾਮਲਾ ਦਰਜ ਕਰ ਲਿਆ ਹੈ, ਉਸ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਗਈ ਹੈ ਜਿਹੜਾ ਵਾਹਨ ਚਾਲਕ ਸੀ, ਜਿਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਹੈੱਡ ਗ੍ਰੰਥੀ ਜਿਹੜੇ ਨੇ, ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਹੈ, ਜਿਨ੍ਹਾਂ ਦੀ ਮੌਤ ਹੋ ਗਈ ਹੈ, ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ, ਪਰ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਦਰਦਨਾਕ ਇਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ, ਬੇਟੀਆਂ ਵੀ ਨੇ, ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਝ ਦਿਨ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ, ਪਰਿਵਾਰ ਦੇ ਖੁਸ਼ੀ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ, ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ, ਕਲਾਨੌਰ ਨੇੜੇ ਸਾਰਾ ਜਿਹੜਾ ਹਾਦਸਾ ਵਾਪਰਿਆ। ਪਰ ਇਸ ਹਾਦਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਖਬਰ ਦਾ ਪਤਾ ਲੱਗਦਾ ਹੈ, ਮੌਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ, ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਹੀ ਪੁਲਿਸ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਸਾਨੂੰ ਸ਼ਾਂਤੀ ਨਹੀਂ ਮਿਲੇਗੀ, ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ। ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ, ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ। ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਮੈਂ ਤੇ ਭਾ ਬਾਅਦ ਚ ਆਇਆ ਵਾਂ, ਮੈਨੂੰ ਤੇ ਚਾਚਾ ਚਾਚੇ ਕੋ ਦੱਸਿਆ ਸੀ ਨਿਰਮਲ ਸਿੰਘ ਨੇ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ।
ਤੁਹਾਡੇ ਤੋਂ ਛੋਟਾ ਸੀ?
ਅੱਜ ਮੇਰੇ ਤੋਂ
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਨੇ, ਇੱਕ ਕਾਕਾ।
ਅੱਛਾ ਜੀ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ ਜੋ ਕੁਝ ਇੱਥੇ ਹੁੰਦਾ ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਜੇ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ।
ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਵਾਉਣਾ ਤੇ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਆਹ
ਚਲੋ।
ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ, ਮੇਰੇ ਚਾਚੇ ਤਾਏ ਬੈਠੇ ਨੇ, ਜਿੰਨਾ ਚਿਰ ਇਹ ਨਾ ਕਹਿਣਗੇ ਮੈਂ ਓਨਾ ਚਿਰ ਲਾਸ਼ ਨਹੀਂ ਇੱਥੋਂ ਚੁੱਕਣ ਦੇਣੀ। ਪਿੰਡ ਮੈਨੂੰ ਕਹੂਗਾ, ਮੇਰਾ ਇਲਾਕਾ ਕਹੂਗਾ ਤੇ ਤਾਂ ਸੱਦਣ ਮੈਂ ਚੁੱਕਣ ਦੇਣੀ ਹੈ, ਭਾਵੇਂ ਦੋ ਦਿਨ ਇੱਥੇ ਰਹੇ ਭਾਵੇਂ ਚਾਰ ਦਿਨ।
ਉਹਦਾ ਹੈਡਰੇ ਦਾ ਮਾਲਕ ਕਹਿਣ ਡਿਆ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ, ਪਿੰਡ ਵਾਲਾ ਦੱਸੋ, ਇਦਾਂ ਕੋਈ ਹੋ ਸਕਦਾ?
ਯਾਰ ਤੂੰ ਚੁੱਪ ਕਰਾਂਗਾ ਤਾਂ ਗੱਲ ਚੱਲਣ ਡਈ ਆ।
ਠੀਕ ਆ, ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ, ਜੋ ਹੁਕਮ ਆ ਮਾਲਕ ਦਾ ਹੋ ਗਿਆ।
ਓਕੇ, ਠੀਕ ਹੈ ਬਾਬਾ ਜੀ।